ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਪ ਦੇ ਉਮੀਦਵਾਰ ਅਮਨ ਚੇਸ਼ ਸਿੰਘ ਕਲਸੀ ਨੇ ਆਪਣੀ ਚੋਣ ਮਹਿੰਦਾਂ ਆਗਾਜ ਧਾਰਮਿਕ ਸਥਾਨ ਤੇ ਨਮਸਤਕ ਹੋ ਕੇ ਕੀਤੀ ਇਸ ਮੌਕੇ ਗੱਲਬਾਤ ਕਰਦੇ ਕਲਸੀ ਨੇ ਕਿਹਾ ਕਿ ਸਾਡਾ ਕਿਸੇ ਸਿਆਸੀ ਪਾਰਟੀ ਨਾਲ ਕੋਈ ਮੁਕਾਬਲਾ ਨਹੀਂ ਸਾਡੇ ਕੀਤੇ ਕੰਮਾਂ ਨੂੰ ਲੋਕ ਬੋੜ ਦੇਣਗੇ ਕਲਸੀ ਨੇ ਹਿੰਦੂ ਸਿੱਖ ਇਕਤਾ ਦੇ ਪ੍ਰਤੀ ਧਾਰਮਿਕ ਸਥਾਨਾਂ ਦੇ ਨਮਸਤਕ ਹੋ ਕੇ ਕੀਤੀ ਆਪਣੀ ਚੋਣ ਮਹਿੰਦੀ ਸ਼ੁਰੂਆਤ ਬਟਾਲਾ ਦੇ ਵੱਖ-ਵੱਖ ਇਲਾਕਿਆਂ ਵਿੱਚ ਕੱਢਿਆ ਰੋਸ਼ੋ ਸਾਡੇ ਕੀਤੇ ਕੰਮਾਂ ਨੂੰ ਲੋਕ ਵਾਰ ਦੇਣਗੇ ਦੇਖੋ ਪੂਰੀ ਰਿਪੋਰਟ ਨਿਊਜ਼ ਪੰਜਾਬ ਤੇ ਆਜੋ ਆਜੋ ਸਾਡੇ ਕਹਦੇ ਰਿਸ਼ਤੇਦਾਰਾਂ ਨੂੰ ਪਾਉਂਦੇ ਆਓ ਉਹ ਜਿੱਦਾਂ ਮੇਰੀ ਜਾਣ ਬੜੀਆਂ ਪੱਟੀਆਂ ਕੀਤੀਆਂ ਗੁਰੂ ਆ ਯਾਰ ਯਾਰ ਆ ਜਾ ਬਰਾਇ ਤੂੰ ਬਹੁਤ ਸਭ ਠੀਕ ਆ ਸਾਰੇ ਸਨਮਨ ਕਰ ਰਿਹਾ ਸੋਸਨ ਰੋ ਵਿਸਰਵਾ ਹੈ ਸੋਸਨ ਕੋ ਖਾ ਵਿਸ਼ਵੇਦ ਅਮਿਤੀ ਹੀ ਬਾਉਨ ਸ਼ੂਰ ਸ਼ੂ ਵਿਸ਼ਵੇ ਨ ਦੇਵਾ ਯਵਸਾਨ ਭਦਰਮ ਕੜੇ ਤੁੜੇ ਆਮ ਦੇ ਭਦਰਮ ਸਿਮਾ ਜਿਤਰਾਇ ਸੰਤਿਮਾਨੁ ਮਧਿਆਰਿ ਰਿਕਤਾਇ ਮਤਾਦਰ ਵਿਸ਼ਵੇ ਦੇਵਾ ਮਹੇਸ਼ਵਰਾ ਅਭਿਆਨ ਮੇ ਹੋਮ ਸਚੀ ਪ੍ਰੰਦਰਾ ਅਭਿਆਨ ਮੇ ਹੋਮ ਇਸ਼ਟ ਦੇਵਤਾ ਅਭਿਯੋਨ ਮੇ ਹੋਮ ਕੁਲ ਦੇਵਤਾ ਬਸ ਜਲ ਲੈਣਾ ਜੀ ਇੱਕ ਆਲੂ ਬਾਜੀ ਦੇ ਨਾਲ ਕੈਪਟਨ ਕੋ ਬਣਾ ਲਿਆ। ਹਾਲਾਂਕਿ ਆਦੇ ਆਪਕਾ ਪ੍ਰੋਫੈਸਰ ਚਲੋ ਜੀ। ਆਪ ਨੂੰ ਸਰਵੇ ਬ੍ਰਾਮੇ ਬਿਉ ਨਮਾਇ ਓਮ ਸਿਧੂਦਾਇ ਸ੍ਰੀਮਨ ਮਹਾਗਨਾਦ ਤੁਮ ਸੁਖਸ਼ੀਕ ਦੰਤਸ਼ਯਾ ਕਪਿ ਵਿਵਾਹੀ ਚਾ ਪ੍ਰਵੇਸ਼ੇ ਨਿਰਗਮੇ ਤਾ ਸੰਗਰਾਮੇ ਸਰੁਟੇ ਚਾ ਵਿਦੁਰ ਸਿਨਜਾ ਸਰਮੰਗਲ ਮਾਂਗਲੇਸ਼ੀ ਵੇਸਰਵਾ ਸਾਧਕੇ ਸਨੇਤਰੰਬਕੇ ਗਉਰੀ ਨਾਰਾਣੀ ਨਮਸੁਤੇ ਚਰਹਾ ਦੇ। भी दी देव वीडियो दे तो को मांगी पूजा करी नम नारत्न विभूतम ऋगुनम मौदांकित चंद्रम जाति चंपक वेलपत्रैतम पुष्पम च धूपम तथा दीपम देवयानि दीप अश्वपति हितकल्प आत्मम तुम क्रिया मत्स्य सह स्मर चचम ओम हरियोम सर्वसुधावानस्मीश्वीताश्वीता उत्तराय पटटी कणाल द्राण भू रूपाय पराज न मडीवालस श्री शेताश्वेता त्रिग्रहाय पशपति कणाल द्राण भू रूपाय पराज नह <laughs> वो हरिओम मालयादीन सुगंधीन मालयादीन वैत्रो मालया हतानि पुष्पाणि पूजार्थं प्रतिगृहीतामः ओम <laughs> नहि <laughs> शरणं <laughs> <laughs> ਸਤਿਕਾ ਗੋਤਾ ਤਤਾ ਲੋਕਾਂ ਕੋ ਪ੍ਰਾਣਾ ਸ਼ਵਾਹਾ ਅਪਾਨਾ ਸ਼ਵਾਹਾ ਉਦਾਨਾ ਸ਼ਵਾਹਾ ਓਮ ਤਦੀਯੰ ਵਸਤੁ ਗੋਵਿੰਦਮ ਤੁਸੇ ਸਮਰਥ ਸਹਿ ਗ੍ਰਹਾਨ ਕੀਤੋ ਗੋਤਵਾ ਸਤੀਦਤ ਮੇ ਪਰਮੇਸ਼ਵਰਮ ਓ ਮਰੀਮ ਨਾ ਅਭਿਆਸੀ ਸ਼ੀਸ਼ਣੋ ਦੇਵ ਪਰਮਿਆਮ ਭੋਗੜੀ ਸਾਸ ਰੋਤ ਪ੍ਰਾਰਥਨਾ ਕਰਨੀ ओम हरि ओम विघ्नेश्वराय परदा सुप्रिया लंबोदराय मंत्रहीनं क्रियाहीनं भक्तिहीनं श्रीेश्वरि यत् पूजितं मया देहि परपूर्ण तदस्म सातु गोर्तिजा पापो हम पापकर्मा हम पाप आत्मा पाप संभव सुत्रा है सुत्राहि मां रक्ष मां कार्तिक स्वामी snaugraha devta jagat janani durgama

ਜੋ ਵੀ ਬਰੈਂਚ ਨੂੰ ਮਿਲਿਆ ਉਹ ਤੋਂ ਪਤਾ ਨਹੀਂ ਸ਼ੁਰੂ ਬਾਰ ਦਾ ਉਸੋਂ ਪਾ ਜੇ ਕਿਤੇ ਤੇ ਸਹੀ ਚਲਿਓ ਅੱਗੇ ਇਸ ਤਰ੍ਹਾਂ ਦਾ ਜਿਹੜਾ ਵਾ ਅਮਨ ਸਿੰਘ ਸ਼ੈਰੀ ਕਲਸੀ ਦਾ ਰੋਡ ਸੇਵਾ ਲੋਕਾਂ ਦਾ ਕਿ ਰੁਝਾਨ ਲੱਗਦਾ ਸਭ ਤੋਂ ਪਹਿਲੇ ਤੇ ਮੈਂ ਲੁਤਰਾ ਸਾਹਿਬ ਤੁਹਾਡੇ ਨਿਊਜ਼ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਹੜਾ ਵੀ ਆਪਣਾ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਇਓ ਜੋ ਕਿ ਸਾਰੇ ਬਟਾਲੇ ਵਾਲੇ ਪਟਾਨਕੋਟ ਗੁਰਦਾਸਪੁਰ ਤੋਂ ਸਭ ਜਾਣਦੇ ਆ ਸਾਡੇ ਬਟਾਲੇ ਦੇ ਹਲਕਾ ਐਮਐਲਏ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜੀ ਨੂੰ ਐਮਪੀ ਦੀ ਟਿਕਰ ਨਵਾਜੀ ਗਈ ਆ ਜੋ ਅੱਜ ਇਥੇ ਉੱਚਲ ਸਾਹਿਬ ਤੋਂ ਨਤਮਸਤਕ ਹੋ ਕੇ ਗੁਰਦੁਆਰੇ ਤੋਂ ਮੱਥਾ ਟੇਕ ਕੇ ਅਸੀਂ ਰੋਡ ਸ਼ੋਅ ਕੱਢਣ ਜਾ ਰਹੇ ਆ ਜਿਹੜਾ ਸ਼ਹਿਰ ਦੇ ਵਿੱਚ ਨਾਲ ਟਿਕਟ ਮਿਲਣ ਦੀ ਖੁਸ਼ੀ ਦੇ ਵਿੱਚ ਬਹੁਤ ਹੀ ਲੋਕਾਂ ਦਾ ਉਤਸ਼ਾਹ ਦੇਖ ਕੇ ਜਦੋਂ ਆਪਾਂ ਇੱਥੇ ਆਏ ਲੋਕਾਂ ਦੇ ਰਸਤੇ 'ਚ ਪਿਆਰ ਕਿਸੇ ਨੂੰ ਆਪਾਂ ਕਿਹਾ ਨਹੀਂ ਆਲੀ ਲੋਕੀ ਆਪ ਹੀ ਲੋਕਾਂ ਦਾ ਪਿਆਰ ਤੇ ਸਾਨੂੰ ਲੈ ਕੇ ਆ ਰਿਹਾ ਹਾਂ ਦੇਖੋ ਜੀ ਇਹਨਾਂ ਨੇ ਅਜ ਤੱਕ 2 ਸਾਲਾਂ ਵਿੱਚ ਜੋ ਕੀਤਾ ਇਹ ਲੋਕਾਂ ਦਾ ਪਿਆਰ ਹੈ ਨਾ ਜੋ ਇੱਥੇ ਲੈ ਕੇ ਆ ਰਿਹਾ ਹੈ ਇਹ ਚੀਜ਼ਾਂ ਮਤਕੀ ਦੇਖ ਕੇ ਲੋਕੀ ਬਹੁਤ ਖੁਸ਼ ਨੇ ਆਪਾਂ ਚਾਹਨੇ ਆ ਇਹਨਾਂ ਨੂੰ ਐਮਪੀ ਜਿਤਾਓ ਤੇ ਜਿਹੜਾ ਸਾਡੇ ਡਿਸਟ੍ਰਿਕਟ ਬਰਾਦੇਵ ਜਿੰਨੇ ਵੀ ਕੰਮ ਰੁਕੇ ਨੇ ਉਹ ਵੀ ਅਸੀਂ ਕਰੀਏ ਦੇਖੋ ਬਟਾਲੇ ਦਾ ਤੇ ਨਕਸ਼ਾ ਬਦਲ ਗਿਆ ਜੀ ਤੁਸੀਂ ਦੇਖੋ ਲੁਤਾ ਸਾਹਿਬ ਤੁਸੀਂ ਵੀ ਇਸ ਸ਼ਹਿਰ ਚ ਕਿੰਨੇ ਸਾਲ ਤੋਂ ਰਹਿ ਰਹੇ ਹੋ ਤੁਸੀਂ ਵੀ ਅੱਗੇ ਸਰਕਾ ਦੇਖਦੇ ਸੀ ਨਾ ਹੁਣ ਕਿਸਾਰੀ ਸਰਕਾ ਹੋ ਗਈਆਂ ਕਿਸੇ ਚੌਂਕ ਚੋਂ ਲੰਗੀਏ ਕਿੱਤੋਂ ਵੀ ਲੰਗੀਏ ਅਗੇ ਲੋਕੀ ਕਹਿੰਦੇ ਕਿ ਬਟਾਲਾ ਆ ਗਿਆ ਪਤਾ ਨਹੀਂ ਖੱਡੇ ਹੀ ਬੜੇ ਆ ਗਏ ਨੇ ਹੁਣ ਲੋਕੀ ਕਹਿੰਦੇ ਨੇ ਬਟਾਲਾ ਐਂਟਰ ਕਰ ਗਿਆ ਹੁਣ ਤੇ ਮਜਾ ਆਣਾ ਗੱਡੀ ਜੂ ਜੂ ਕਰਦੀ ਜਾਂਦੀ ਹੈ ਦੇਖੋ ਇਹੀ ਫਰਕ ਹੈ ਨਾ ਕੰਮ ਕਰ ਰਹੇ ਨੇ ਲੋਕਾਂ ਚ ਵਿਚਰੇ ਨੇ ਬਹੁਤ ਮਿਹਨਤ ਕਰ ਰਹੇ ਨੇ ਦਿਨ ਰਾਤ ਇੱਕ ਕਰ ਰਹੇ ਨੇ ਦੇਖੋ ਜੀ ਇਹ ਹੋਰ ਵੀ ਕਰਨਗੇ ਅਸੀਂ ਸਾਰੇ ਮਿਲ ਕੇ ਆਪਾਂ ਸਾਰੇ ਮਿਲ ਕੇ ਬਟਾਲਾ ਪਠਾਨਕੋਟ ਗੁਰਦਾਸਪੁਰ ਸੁਜਾਨਪੁਰ ਮਿਲ ਕੇ ਇਹਨਾਂ ਨੂੰ ਵੱਡੀ ਜਿੱਤ ਨਾਲ ਹਾਸਲ ਕਰਾਈਏ ਤੇ ਇਹਨਾਂ ਨੂੰ ਕਾਮਯਾਬ ਕਰੀਏ ਧੰਨਵਾਦ ਜੀ ਪ੍ਰਸ਼ੰਸਾ ਕੀਤਾ ਵਾ ਆਪਣੀ ਚੋਣ ਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਹੈ ਦੇਖੋ ਜੀ ਮੈਂ ਧੰਨਵਾਦ ਕਰਦਾ ਮੇਰੇ ਸ਼ਹਿਰ ਵਾਸੀ ਜਿਹੜੇ ਇਹਨਾਂ ਪਿਆਰ ਕਰਦੇ ਨੇ ਮੈਂ ਸਦਾ ਰਹਿਣੀ ਹੈ ਇਹਨਾਂ ਦਾ ਸੋ ਮੈਨੂੰ ਮਾਣ ਹੈ ਇਸ ਗੱਲ ਦਾ ਕਿਉਂਕਿ ਇਹ ਲੜਾਈ ਮੇਰੀ ਨਹੀਂ ਹੈ ਮੇਰੇ ਲੋਕਾਂ ਦੀ ਲੜਾਈ ਹੈ ਔਰ ਉਹ ਲੋਕ ਮੇਰੇ ਸੰਗਤ ਸਾਡੀ ਜਿਹੜੀ ਉਹ ਆਪ ਲੜਾਈ ਲੜ ਰਹੀ ਹੈ ਸੋ ਮੈਂ ਧੰਨਵਾਦ ਕਰਦਾ ਇਹਨਾਂ ਦਾ ਜਿਹੜਾ ਇਹ ਕਿਉਂਕਿ ਪਿਛਲੇ ਲੰਬੇ ਸਮੇਂ 75 ਸਾਲ ਸਾਰੀਆਂ ਸਰਕਾਰਾਂ ਨੂੰ ਮੌਕਾ ਦੇ ਕੇ ਵੇਖ ਲਿਆ ਸੀ ਇੱਕ ਮੌਕਾ ਹੁਣ ਮੰਗ ਰਹੇ ਆ ਇਹਨਾਂ ਤੋਂ ਇਹ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟਾਂ ਫਿਰ ਪਾ ਦਿਓ ਨਹੀਂ ਤੇ ਨਾ ਆਪ ਚਰਚਾ ਬਣੀ ਜੀ ਕਿ ਬੀਸ਼ਕ ਕਮਨ ਸ਼ੀਅਰਸਿੰਗ ਸ਼ਹਿਰੀ ਸ਼ਰਸੀ 28500 ਜਿੱਤੇ ਤੇ ਆਮ ਆਦਮੀ ਬਟਾਲੇ ਚ ਕਿੰਦੇ ਬੜਾ ਬਣਿਆ ਲੇਕਿਨ ਸੁਜਾਨਪੁਰ ਭੋਆ ਤੇ ਪਠਾਨਕੋਟ ਦੇਂਦੇ ਪਰਬੋ ਨਹੀ ਜੀ ਕੱਲ ਤੁਸੀਂ ਸਾਡੇ ਬੜੇ ਅਜੀਜ਼ ਵੱਡੇ ਭਰਾ ਪੱਤਰਕਾਰ ਔਰ ਬੜੀ ਸੂਝ-ਬੂਝ ਰੱਖਦੇ ਹੋ ਸਾਰੇ ਪੰਜਾਬ ਦੀ ਕੱਲ ਭੋਏ ਚੋਂ ਤੇ ਆਏ ਆ ਕੱਲ ਉੱਥੇ ਤੇ ਪੈ ਰਹੇ ਨੇ ਥੱਲੇ ਲੱਗਣ ਦਿੱਤੇ ਜੀ ਉਹਨਾਂ ਨੇ ਵੀ ਇੰਨਾ ਪਿਆਰ ਆ ਦੇਖੋ ਜੀ ਉਹ ਅਸਲ ਦੇ ਵਿੱਚ ਨਾ ਜੀ ਇੱਕ ਹੁੰਦੇ ਲੀਡਰ ਤੇ ਲੋਕਾਂ ਚ ਗੈਪ ਸਾਢੇ ਜਿੰਨੇ ਠੀਕ ਹੈ ਜੀ ਲੋਕ ਚਾਹੁੰਦੇ ਨੇ ਵੀ ਯਾਰ ਸਾਡੇ ਪਰਿਵਾਰ ਚ ਕੋਈ ਅੱਗੇ ਆਵੇ ਔਰ ਮੈਨੂੰ ਆਪਣੇ ਪਰਿਵਾਰ ਦਾ ਜੀ ਸਮਝਦੇ ਨੇ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਜਿਹੜਾ ਪਿਆਰ ਕਰਦੇ ਨੇ ਦੇਖੋ ਜੀ ਜਦੋਂ ਸੰਗਤ ਲੜਦੀ ਹੋਵੇ ਨਾ ਲੋਕ ਲੜਦੇ ਹੁਣ ਫਿਰ ਵਿਰੋਧੀ ਨਹੀਂ ਕੋਈ ਰਹਿ ਜਾਂਦਾ ਸੋ ਮੈਨੂੰ ਮਾਣ ਹੈ ਇਸ ਗੱਲ ਦਾ ਕਿਉਂਕਿ ਮੇਰੀ ਇਲੈਕਸ਼ਨ ਜਿਹੜੀ ਲੋਕ ਲੜ ਰਹੇ ਐਮਐਲ 28500 ਤੇ ਐਮਟੀ ਉਹ ਅਕਾਲਪੁਰਖ ਸੱਚੇ ਪਾਤਸ਼ਾਹ ਪ੍ਰਭੂ ਉਹਦੇ ਤੇ ਡਿਪੈਂਡ ਹੈ ਜੀ ਪਰਮੇਸ਼ਵਰ ਤੇ ਠੀਕ ਹੈ ਜੀ